ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸਵੇਰੇ ਉੱਠ ਕੇ ਜੇਕਰ ਝਾੜੂ ਲਗਾਉਂਦੇ ਹੋ ਤਾਂ ਅੱਜ ਹੀ ਬੰਦ ਕਰ ਦਿਓ। ਇਹਦੇ ਬਾਰੇ ਵੱਡੇ ਰਾਜ ਹਨ ਕਿ ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਫਰਸ਼ ਤੇ ਝਾੜੂ ਕਰਦੇ ਹੋ। ਧਿਆਨ ਦੇ ਨਾਲ ਸੁਣੋ, ਨਹੀਂ ਤਾਂ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਤੁਹਾਡੇ ਘਰੋਂ ਚਲੀ ਜਾਵੇਗੀ। ਅਸੀਂ ਤੁਹਾਨੂੰ ਝਾੜੂ ਬਾਰੇ ਕੁਝ ਮਹੱਤਵਪੂਰਨ ਗੱਲਾਂ ਦੱਸਾਂਗੇ ਜੋ ਤੁਹਾਨੂੰ ਜਾਣਨ ਦੀ ਬੜੀ ਜ਼ਰੂਰਤ ਹੈ। ਟੁੱਟੇ ਹੋਏ ਝਾੜੂ ਦਾ ਕਾਰਨ ਕੀ ਹੈ? ਕਿਹੜਾ ਸੌਖਾ ਹੱਲ ਤੁਹਾਨੂੰ ਕਰੋੜਪਤੀ ਬਣਾ ਸਕਦਾ ਹੈ? ਟੁੱਟੇ ਹੋਏ ਝਾੜੂ ਨੂੰ ਸੁੱਟਣ ਤੋਂ ਪਹਿਲਾਂ ਇਹ ਵੀਡੀਓ ਵੇਖਿਓ ਕਿ ਤੁਸੀਂ ਜਾਣਦੇ ਹੋ ਝਾੜੂ ਦੀਆਂ ਤਿੰਨ ਕਿਸਮਾਂ ਹਨ। ਬਹੁਤ ਘੱਟ ਲੋਕ ਇਹ ਜਾਣਦੇ ਹਨ, ਪਰ ਇਹ ਗੱਲ ਸੱਚ ਹੈ ਕਿ ਘਰ ਵਿੱਚ ਰੱਖਿਆ ਝਾੜੂ ਵੀ ਤੁਹਾਡੀ ਕਿਸਮਤ ਨੂੰ ਪ੍ਰਭਾਵਿਤ ਕਰਦਾ ਹੈ। ਜੇਕਰ ਝਾੜੂ ਨੂੰ ਸਹੀ ਢੰਗ ਨਾਲ ਸਟੋਰ ਨਹੀਂ ਕੀਤਾ ਜਾਂਦਾ ਤਾਂ ਇਹ ਦੇਵੀ ਲਕਸ਼ਮੀ ਨੂੰ ਘਰ ਵਿੱਚ ਦਾਖਲ ਹੋਣ ਤੋਂ ਵੀ ਰੋਕ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿਹੜੇ ਝਾੜੂ ਸ਼ੁਭ ਹਨ ਤੇ ਕਿਹੜੇ ਝਾੜੂ ਅਸ਼ੁਭ ਹਨ। ਪਲਾਸਟਿਕ ਦੇ ਝਾੜੂ, ਟਹਿਣੀਆਂ ਵਾਲੇ ਝਾੜੂ ਜਾਂ ਫੁੱਲਾਂ ਵਾਲੇ ਝਾੜੂ, ਇਹਨਾਂ ਵਿੱਚੋਂ ਕਿਹੜਾ ਝਾੜੂ ਤੁਹਾਡੇ ਘਰ ਲਈ ਸਹੀ ਹੈ, ਕਿਹੜਾ ਗਰੀਬੀ ਲਿਆ ਸਕਦਾ ਹੈ, ਤੁਹਾਨੂੰ ਇਹ ਸਭ ਇਸ ਵੀਡੀਓ ਰਾਹੀਂ ਪਤਾ ਲੱਗ ਜਾਵੇਗਾ। ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਸਵਾਲ ਹੁੰਦਾ ਹੈ ਕਿ ਨੂੰਹ ਜਾਂ ਨੌਕਰਾਣੀ ਨੂੰ ਝਾੜੂ ਲਗਾਉਣਾ ਚਾਹੀਦਾ ਹੈ ਕਿ ਅਸੀਂ ਇਸ ਦਾ ਜਵਾਬ ਵੀ ਦੇਵਾਂਗੇ, ਕਿਉਂਕਿ ਝਾੜੂ ਸਿਰਫ ਸਫਾਈ ਦਾ ਸਾਧਨ ਨਹੀਂ, ਸਗੋਂ ਸ਼ਾਸਤਰਾਂ ਦੇ ਵਿੱਚ ਇਸ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਝਾੜੂ ਦੀ ਸਹੀ ਵਰਤੋਂ ਕੀਤੀ ਜਾਵੇ ਤਾਂ ਇਹ ਵਿਅਕਤੀ ਨੂੰ ਅਮੀਰ ਬਣਾ ਸਕਦਾ ਹੈ, ਪਰ ਜੇਕਰ ਇਸ ਨਾਲ ਗਲਤੀਆਂ ਕੀਤੀਆਂ ਜਾਣ ਤਾਂ ਇਹ ਉਹੀ ਵਿਅਕਤੀ ਕੰਗਾਲ ਹੋ ਸਕਦਾ ਹੈ। ਸਾਡੇ ਸ਼ਾਸਤਰਾਂ ਦੇ ਵਿੱਚ ਝਾੜੂ ਨਾਲ ਜੁੜੇ ਕਈ ਸ਼ੁਭ ਤੇ ਅਸ਼ੁਭ ਸੰਕੇਤ ਦੱਸੇ ਜਾਂਦੇ ਹਨ। ਝਾੜੂ ਨਾਲ ਕੁਝ ਕੰਮਾਂ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਜਾਨਲੇਵਾ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਝਾੜੂ ਨੂੰ ਸਹੀ ਦਿਸ਼ਾ ਅਤੇ ਸਹੀ ਢੰਗ ਨਾਲ ਰੱਖਣਾ ਬੜਾ ਜ਼ਰੂਰੀ ਹੈ, ਨਹੀਂ ਤਾਂ ਇਹ ਦੇਵੀ ਲਕਸ਼ਮੀ ਨੂੰ ਅਲਕਸ਼ਮੀ ਨੂੰ ਆਕਰਸ਼ਿਤ ਕਰਦਾ ਹੈ, ਜਿਸ ਨੂੰ ਗਰੀਬੀ ਤੇ ਮੁਸੀਬਤਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਆਪਣੇ ਜੀਵਨ ਵਿੱਚ ਵਾਰ-ਵਾਰ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ ਤਾਂ ਇਹ ਸਮੱਸਿਆ ਦੂਰ ਨਹੀਂ ਹੁੰਦੀ, ਦੂਜੀ ਪੈਦਾ ਹੋ ਜਾਂਦੀ ਹੈ। ਤੁਹਾਡੇ ਘਰ ਵਿੱਚ ਝਾੜੂ ਦੀ ਸਥਿਤੀ ਹੀ ਇੱਕ ਕਾਰਕ ਹੋ ਸਕਦੀ ਹੈ। ਜੇਕਰ ਤੁਹਾਡੇ ਜੀਵਨ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਇਹ ਠੀਕ ਹੈ, ਹਾਲਾਂਕਿ ਜੇਕਰ ਵਾਰ-ਵਾਰ ਹੰਗਾਮਾ ਹੁੰਦਾ ਰਹਿੰਦਾ ਹੈ, ਤੁਹਾਨੂੰ ਝਾੜੂ ਨਾਲ ਜੁੜੀਆਂ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਝਾੜੂ ਨਾਲ ਜੁੜੀਆਂ ਇਹ ਸਾਰੀਆਂ ਗੱਲਾਂ ਜੀਵਨ ਦੀ ਦਸ਼ਾ ਬਦਲਦੀਆਂ ਹਨ।
ਜੇਕਰ ਤੁਸੀਂ ਇਹਨਾਂ ਨੂੰ ਸਮਝਦੇ ਹੋ ਤਾਂ ਅਪਣਾਉਂਦੇ ਹੋ, ਸਿੱਖਦੇ ਹੋ ਝਾੜੂ ਦੀ ਸਹੀ ਵਰਤੋਂ ਕਿਵੇਂ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀ, ਸ਼ਾਂਤੀ, ਖੁਸ਼ਹਾਲੀ ਬਣਾਈ ਰੱਖਣ ਦੇ ਲਈ ਇਹ ਕੰਮ ਕਰਨੇ ਹਨ। ਜਦੋਂ ਤੁਹਾਡੇ ਜੀਵਨ ਵਿੱਚ ਇੱਕ ਸਮੱਸਿਆ ਦੂਜੀ ਤੇ ਫਿਰ ਤੀਜੀ ਖਤਮ ਹੋਣ ਦਾ ਨਾਮ ਨਹੀਂ ਲੈਂਦੀ, ਦੌਲਤ ਲਗਾਤਾਰ ਘਟਦੀ ਜਾ ਰਹੀ ਹੈ ਤਾਂ ਆਮਦਨ ਘੱਟ ਹੈ, ਖਰਚੇ ਜ਼ਿਆਦਾ ਹਨ, ਤਾਂ ਸਮਝੋ ਤੁਹਾਡੇ ਜੀਵਨ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ। ਅਜਿਹੀਆਂ ਸਥਿਤੀਆਂ ਦੇ ਵਿੱਚ ਸਾਡੇ ਲਈ ਕੁਝ ਗੱਲਾਂ ਦਾ ਧਿਆਨ ਦੇਣਾ ਬੜਾ ਜ਼ਰੂਰੀ ਹੈ। ਕਈ ਵਾਰ ਅਸੀਂ ਖੁਦ ਆਪਣੇ ਘਰਾਂ ਵਿੱਚੋਂ ਨਕਾਰਾਤਮਕ ਊਰਜਾ ਨੂੰ ਬਿਨਾਂ ਸਮਝੇ ਹੀ ਉਤਸ਼ਾਹਿਤ ਕਰ ਬੈਠਦੇ ਹਾਂ। ਇਹਨਾਂ ਮਹੱਤਵਪੂਰਨ ਚੀਜ਼ਾਂ ਵਿੱਚੋਂ ਇੱਕ ਝਾੜੂ ਹੈ। ਝਾੜੂ ਜੋ ਕਿ ਆਮ ਚੀਜ਼ ਵਾਂਗ ਜਾਪਦਾ ਹੈ, ਪਰ ਸਾਡੇ ਜੀਵਨ ਵਿੱਚ, ਸਾਡੇ ਘਰਾਂ ਵਿੱਚ ਊਰਜਾ 'ਤੇ ਡੂੰਘਾ ਪ੍ਰਭਾਵ ਪਾਉਂਦਾ ਹੈ। ਜੇਕਰ ਸਹੀ ਸਮੇਂ 'ਤੇ ਸਹੀ ਤਰੀਕੇ ਨਾਲ ਵਰਤਿਆ ਜਾਵੇ ਤਾਂ ਇਹ ਘਰ ਵਿੱਚ ਸਕਾਰਾਤਮਕ ਊਰਜਾ ਲਿਆ ਸਕਦਾ ਹੈ। ਹਾਲਾਂਕਿ ਜੇਕਰ ਗਲਤ ਸਮੇਂ ਜਾਂ ਲਾਪਰਵਾਹੀ ਨਾਲ ਵਰਤਿਆ ਜਾਵੇ ਤਾਂ ਗਰੀਬੀ ਤੇ ਦੁੱਖ ਨੂੰ ਸਥਾਪਿਤ ਹੋਣ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਦਾ। ਅੱਜ ਕੱਲ੍ਹ ਜ਼ਿਆਦਾਤਰ ਲੋਕ ਆਧੁਨਿਕ ਜੀਵਨ ਸ਼ੈਲੀ ਜਿਉਂਦੇ ਹਨ, ਜਿਨ੍ਹਾਂ ਕੋਲ ਨੌਕਰੀਆਂ ਹਨ, ਸਮਾਂ ਘੱਟ ਹੈ। ਇਸ ਭੀੜ ਭੜੱਕੇ ਵਿੱਚ ਲੋਕ ਅਕਸਰ ਘਰ ਵਿੱਚ ਹੀ ਕੀ ਹੋ ਰਿਹਾ ਹੈ ਇਸ ਵੱਲ ਧਿਆਨ ਦੇਣ ਵਿੱਚ ਅਸਫਲ ਹੋ ਜਾਂਦੇ ਹਨ। ਪਰ ਸੱਚਾਈ ਇਹ ਹੈ ਕਿ ਇਸ ਦੁਨੀਆ ਦੀ ਸਿਰਜਣਾ ਤੋਂ ਲੈ ਕੇ ਕੋਈ ਵੀ ਘਰ ਅਜਿਹਾ ਨਹੀਂ ਜਿੱਥੇ ਝਾੜੂ ਦੀ ਵਰਤੋਂ ਨਾ ਕੀਤੀ ਗਈ ਹੋਵੇ। ਫਰਕ ਸਿਰਫ ਇੰਨਾ ਹੈ ਕਿ ਕੁਝ ਲੋਕ ਇਸ ਨੂੰ ਸਹੀ ਢੰਗ ਨਾਲ ਵਰਤਦੇ ਹਨ, ਜਦਕਿ ਕੁਝ ਲੋਕ ਇਸ ਨੂੰ ਗਲਤ ਢੰਗ ਨਾਲ ਵਰਤਦੇ ਹਨ। ਇਹ ਨਿਰਧਾਰਿਤ ਕਰਦਾ ਹੈ ਕਿ ਘਰ ਖੁਸ਼ੀਆਂ ਨਾਲ ਭਰਿਆ ਰਹੇ ਜਾਂ ਦੁੱਖਾਂ ਨਾਲ। ਬਹੁਤ ਸਾਰੇ ਲੋਕ ਝਾੜੂ ਨੂੰ ਇਸ ਦੀ ਸਹੀ ਜਗ੍ਹਾ 'ਤੇ ਨਹੀਂ ਰੱਖਦੇ। ਉਹ ਇਸ ਨੂੰ ਕਿਤੇ ਵੀ ਛੱਡ ਦਿੰਦੇ ਹਨ ਤੇ ਸਮੇਂ ਅਨੁਸਾਰ ਝਾੜੂ ਲਗਾਉਂਦੇ ਹਨ, ਜਿਸ ਨਾਲ ਘਰ ਵਿੱਚ ਨਕਾਰਾਤਮਕਤਾ ਫੈਲਦੀ ਹੈ। ਤੇ ਅਸੀਂ ਸੁਝਾਅ ਦਿੰਦੇ ਹਾਂ ਕਿ ਜੇਕਰ ਸਵੇਰੇ ਝਾੜੂ ਲਗਾਉਣਾ ਤੁਹਾਡੇ ਲਈ ਮੁਸ਼ਕਲ ਹੈ ਤਾਂ ਘੱਟੋ ਘੱਟ ਸ਼ਾਮ ਨੂੰ ਝਾੜੂ ਨਾ ਲਗਾਓ। ਆਪਣੇ ਘਰ ਵਿੱਚ ਗੰਦਗੀ ਇਕੱਠੀ ਨਾ ਹੋਣ ਦਿਓ। ਜੇਕਰ ਤੁਸੀਂ ਕੂੜਾ ਇਕੱਠਾ ਕੀਤਾ ਹੈ ਤਾਂ ਸ਼ਾਮ ਤੋਂ ਬਾਅਦ ਹੀ ਇਸ ਨੂੰ ਘਰ ਤੋਂ ਨਾ ਸੁੱਟੋ, ਕਿਉਂਕਿ ਇਹ ਵੀ ਸ਼ੁਭ ਮੰਨਿਆ ਜਾਂਦਾ ਹੈ। ਜਦੋਂ ਝਾੜੂ ਖਰੀਦਣ ਦੀ ਗੱਲ ਆਉਂਦੀ ਹੈ ਤਾਂ ਜਾਣਨਾ ਜ਼ਰੂਰੀ ਹੈ ਕਿ ਤੁਹਾਨੂੰ ਕਿਹੜਾ ਦਿਨ ਕਿਸ ਝਾੜੂ ਨੂੰ ਖਰੀਦ ਕੇ ਲਿਆਉਣਾ ਚਾਹੀਦਾ ਹੈ। ਕੁਝ ਦਿਨ ਅਜਿਹੇ ਹੁੰਦੇ ਹਨ ਜਦੋਂ ਝਾੜੂ ਖਰੀਦਣਾ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋ, ਝਾੜੂ ਦੀ ਵਰਤੋਂ ਕਰਦੇ ਹੋ, ਤਾਂ ਵਿਸ਼ਵਾਸ ਕਰਕੇ ਜਾਣਿਓ ਕਿ ਤੁਹਾਡੇ ਘਰ ਵਿੱਚੋਂ ਮੁਸੀਬਤਾਂ ਘਟ ਜਾਣਗੀਆਂ, ਖੁਸ਼ਹਾਲੀ ਦੇ ਦਰਵਾਜ਼ੇ ਖੁੱਲ੍ਹਣਗੇ। ਤੁਹਾਨੂੰ ਆਪਣਾ ਝਾੜੂ ਕਦੋਂ ਖਰਾਬ ਹੋਣ ਤੋਂ ਬਾਅਦ ਸੁੱਟਣਾ ਚਾਹੀਦਾ ਹੈ ਤੇ ਨਵਾਂ ਝਾੜੂ ਕਦੋਂ ਵਰਤਣਾ ਚਾਹੀਦਾ ਹੈ। ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਨਵਾਂ ਝਾੜੂ ਖਰੀਦਣ ਦੇ ਸਮੇਂ ਸ਼ੁਭ ਦਿਨ ਕਿਹੜਾ ਹੈ। ਸ਼ਨੀਵਾਰ ਦਾ ਦਿਨ। ਜਦੋਂ ਵੀ ਤੁਸੀਂ ਝਾੜੂ ਖਰੀਦਦੇ ਹੋ, ਤੁਹਾਨੂੰ ਸ਼ਨੀਵਾਰ ਦੇ ਦਿਨ ਹੀ ਝਾੜੂ ਖਰੀਦ ਕੇ ਘਰ ਵਿੱਚ ਲਿਆਉਣਾ ਚਾਹੀਦਾ ਹੈ।
ਸ਼ਨੀਵਾਰ ਨੂੰ ਨਾ ਖਰੀਦਣ ਵਿੱਚ ਕੋਈ ਸਮੱਸਿਆ ਨਹੀਂ ਹੈ, ਪਰ ਜੇਕਰ ਨਵਾਂ ਝਾੜੂ ਖਰੀਦਣਾ ਚਾਹੁੰਦੇ ਹੋ ਤਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੋ। ਜਦੋਂ ਤੁਸੀਂ ਝਾੜੂ ਖਰੀਦਦੇ ਹੋ ਤਾਂ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਵਿਚਾਰ ਕਰੋ। ਹਫ਼ਤੇ ਵਿੱਚ ਸੱਤ ਦਿਨ ਹੁੰਦੇ ਹਨ। ਸੋਮਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਇਹਨਾਂ ਦਿਨਾਂ ਵਿੱਚ ਤੁਹਾਨੂੰ ਗਲਤੀ ਨਾਲ ਵੀ ਝਾੜੂ ਨਵੇਂ ਦੀ ਵਰਤੋਂ ਕਰਨ ਤੋਂ ਬਚਣਾ ਚਾਹੀਦਾ ਹੈ। ਤੁਹਾਨੂੰ ਐਤਵਾਰ, ਮੰਗਲਵਾਰ, ਸ਼ਨੀਵਾਰ ਨੂੰ ਝਾੜੂ ਖਰੀਦਣਾ ਚਾਹੀਦਾ ਹੈ। ਇਹਨਾਂ ਦਿਨਾਂ ਵਿੱਚ ਝਾੜੂ ਬੜਾ ਫਾਇਦੇਮੰਦ ਹੁੰਦਾ ਹੈ। ਜੇਕਰ ਤੁਸੀਂ ਦੀਵਾਲੀ ਜਾਂ ਕਿਸੇ ਹੋਰ ਤਿਉਹਾਰ 'ਤੇ ਝਾੜੂ ਖਰੀਦਦੇ ਹੋ, ਇਸ ਨੂੰ ਘਰੇ ਲਿਆਉਂਦੇ ਹੋ, ਇਹਨਾਂ ਦਿਨਾਂ ਵਿੱਚ ਵੀ ਸ਼ੁਭ ਖੁਸ਼ਕਿਸਮਤ ਹੁੰਦਾ ਹੈ। ਘਰ ਵਿੱਚ ਵਿੱਤੀ ਨੁਕਸਾਨ ਹੁੰਦਾ ਹੈ, ਜਿਸ ਵਿੱਚ ਨਾ ਤੁਸੀਂ ਨਵਾਂ ਝਾੜੂ ਖਰੀਦਦੇ ਹੋ। ਜੇ ਸੰਭਵ ਹੋਵੇ ਤਾਂ ਸ਼ਨੀਵਾਰ ਨੂੰ ਨਵਾਂ ਝਾੜੂ ਵਰਤਣ ਦੀ ਕੋਸ਼ਿਸ਼ ਕਰੋ। ਇਹ ਤੁਹਾਡੇ ਲਈ ਧਨ ਦਾ ਸਰੋਤ ਹੋਵੇਗਾ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਝਾੜੂ ਕਿਸ ਕੋਨੇ 'ਚ ਰੱਖਣਾ ਚਾਹੀਦਾ ਹੈ, ਕਿਹੜੇ ਕੋਨਿਆਂ ਵਿੱਚ ਝਾੜੂ ਨਹੀਂ ਰੱਖਣਾ ਚਾਹੀਦਾ। ਅਸੀਂ ਆਪਣੇ ਪ੍ਰਾਰਥਨਾ ਵਾਲੇ ਕਮਰੇ ਨੂੰ ਉੱਤਰ ਪੂਰਬੀ ਕੋਨੇ ਬਣਾਉਂਦੇ ਹਾਂ। ਉੱਥੇ ਕਦੇ ਵੀ ਝਾੜੂ ਨੂੰ ਨਹੀਂ ਰੱਖਣਾ ਚਾਹੀਦਾ। ਉੱਥੇ ਪੂਜਾ ਸਥਾਨ ਹੈ। ਖਾਸ ਕਰਕੇ ਤੁਹਾਨੂੰ ਪ੍ਰਾਰਥਨਾ ਕਮਰੇ ਵਿੱਚ ਬਿਲਕੁਲ ਝਾੜੂ ਨਹੀਂ ਰੱਖਣਾ ਚਾਹੀਦਾ, ਨਹੀਂ ਤਾਂ ਜੇਕਰ ਤੁਸੀਂ ਉੱਥੇ ਝਾੜੂ ਰੱਖਦੇ ਹੋ, ਉੱਥੇ ਦੇਵੀ ਦੇਵਤਿਆਂ ਦੇ ਆਉਣ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਹਨ ਅਤੇ ਬਦਕਿਸਮਤੀ ਤੁਹਾਡੇ ਘਰ ਦਾ ਪਿੱਛਾ ਕਰਦੀ ਹੈ। ਨਕਾਰਾਤਮਕਤਾ ਤੁਹਾਡੇ ਘਰ ਵਿੱਚ ਦਾਖਲ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਕਦੇ ਵੀ ਉੱਤਰ ਪੂਰਬੀ ਕੋਨੇ 'ਚ ਝਾੜੂ ਨਾ ਰੱਖੋ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਉੱਤਰ ਪੂਰਬੀ ਕੋਨੇ ਵਿੱਚ ਝਾੜੂ ਕਿਉਂ ਨਹੀਂ ਰੱਖਣਾ ਚਾਹੀਦਾ? ਤੁਸੀਂ ਇਸ ਨੂੰ ਕਿੱਥੇ ਰੱਖ ਸਕਦੇ ਹੋ? ਝਾੜੂ ਰੱਖਣ ਲਈ ਸਭ ਤੋਂ ਵਧੀਆ ਜਗ੍ਹਾ ਹੈ ਘਰ ਦੀ ਦੱਖਣ ਪੱਛਮ ਕੋਨਾ, ਜਿਸ ਨੂੰ ਲੀਡਰਸ਼ਿਪ ਕਾਰਨਰ ਵੀ ਕਿਹਾ ਜਾਂਦਾ ਹੈ। ਜੇਕਰ ਤੁਸੀਂ ਲੀਡਰਸ਼ਿਪ ਕਾਰਨਰ ਵਿੱਚ ਝਾੜੂ ਰੱਖਦੇ ਹੋ, ਮੰਨਿਆ ਜਾਂਦਾ ਦੇਵੀ ਲਕਸ਼ਮੀ ਤੁਹਾਡੇ ਘਰ ਵਿੱਚ ਵਾਸ ਕਰਦੀ ਹੈ। ਤੁਹਾਡੇ ਘਰ ਦਾ ਮਾਲਕ ਦਿਨ ਰਾਤ ਚੌਗੁਣੀ ਤਰੱਕੀ ਕਰਨੀ ਸ਼ੁਰੂ ਕਰਦਾ ਹੈ। ਤੁਹਾਨੂੰ ਆਪਣੇ ਘਰ ਝਾੜੂ ਕਦੋਂ ਲਗਾਉਣਾ ਚਾਹੀਦਾ ਹੈ? ਆਪਣੇ ਘਰ ਵਿੱਚ ਝਾੜੂ ਲਗਾਉਣਾ ਤੇ ਪੋਚਾ ਲਗਾਉਣ ਤੋਂ ਸਭ ਤੋਂ ਵਧੀਆ ਸਮਾਂ ਸਾਡੇ ਵੇਦ ਪੁਰਾਣ ਦੱਸਦੇ ਹਨ ਕਿ ਜੇਕਰ ਕੋਈ ਵਿਅਕਤੀ ਰਾਤ ਨੂੰ ਝਾੜੂ ਲਗਾਉਂਦਾ ਹੈ ਤਾਂ ਉਸਦੇ ਘਰ ਵਿੱਚ ਗਰੀਬੀ ਰਹਿੰਦੀ ਹੈ। ਇਹਨਾਂ ਦਿਨਾਂ ਵਿੱਚ ਜੇਕਰ ਆਧੁਨਿਕ ਯੁੱਗ ਵਿੱਚ ਇਹ ਸੰਭਵ ਨਹੀਂ ਹੈ, ਤੁਹਾਨੂੰ ਅਜਿਹਾ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ। ਤੁਹਾਨੂੰ ਧਿਆਨ ਨਾਲ ਸੋਚਣ ਦੀ ਲੋੜ ਹੈ, ਘਰ ਨੂੰ ਸਾਫ਼ ਸੁਥਰਾ ਰੱਖਣਾ ਹੈ ਜੋ ਦੇਵੀ ਲਕਸ਼ਮੀ ਤੁਹਾਡੇ ਘਰ ਵਿੱਚ ਵਾਸ ਕਰ ਜਾਵੇ। ਦੇਵੀ ਲਕਸ਼ਮੀ ਨੂੰ ਇੱਕ ਸਾਫ਼ ਸੁਥਰੀ ਜਗ੍ਹਾ ਦੀ ਲੋੜ ਹੈ, ਇਸ ਲਈ ਦੇਵੀ ਲਕਸ਼ਮੀ ਨੂੰ ਘਰ ਵਿੱਚ ਸਾਫ਼ ਸੁਥਰੀ ਜਗ੍ਹਾ ਦੀ ਲੋੜ ਜੇਕਰ ਤੁਸੀਂ ਰਾਤ ਨੂੰ ਝਾੜੂ ਮਾਰਦੇ ਹੋ, ਵੱਡੀ ਮਜਬੂਰੀ ਹੈ, ਮਾਰਨਾ ਹੀ ਹੈ ਤੁਹਾਨੂੰ ਰਾਤ ਨੂੰ ਝਾੜੂ, ਤਾਂ ਤੁਸੀਂ ਕੀ ਕਰਨਾ, ਕੂੜਾ ਬਾਹਰ ਨਹੀਂ ਸੁੱਟਣਾ। ਝਾੜੂ ਮਾਰਦੇ ਸਮੇਂ ਆਪਣੀ ਹਥੇਲੀ ਨਾਲ ਝਾੜੂ ਨੂੰ ਨਾ ਛੂਹੋ। ਜੇਕਰ ਗਲਤੀ ਨਾਲ ਝਾੜੂ ਤੁਹਾਡੀ ਹਥੇਲੀ ਨੂੰ ਛੂਹ ਲੈਂਦਾ ਹੈ, ਤੁਹਾਨੂੰ ਇਸ ਨੂੰ ਨਹੀਂ ਛੂਹਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਰੁੱਖ 'ਤੇ ਝਾੜੂ ਲਗਾਉਣ ਨਾਲ ਦੇਵੀ ਦੇਵਤੇ ਸਾਡੇ ਘਰ ਵਿੱਚ ਨਹੀਂ ਆਉਂਦੇ, ਇਸ ਦੇ ਬਜਾਏ ਲਕਸ਼ਮੀ ਆਪਣੀ ਜਗ੍ਹਾ 'ਤੇ ਵਾਸ ਕਰ ਲੈਂਦੀ ਹੈ। ਇਹ ਬਹੁਤ ਅਜੀਬ ਲੱਗਦਾ ਹੈ, ਪਰ ਇਸ ਨੂੰ ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਵੇਖੀਏ, ਜਦੋਂ ਸਾਡੇ ਪੈਰ ਝਾੜੂ ਨੂੰ ਛੂੰਹਦੇ ਹਨ ਤਾਂ ਝਾੜੂ ਤੋਂ ਕੀਟਾਣੂ ਸਾਡੇ ਸਰੀਰ ਵਿੱਚ ਦਾਖਲ ਹੁੰਦੇ ਹਨ। ਤੁਸੀਂ ਅਕਸਰ ਸਾਡੇ ਮਾਪਿਆਂ ਨੂੰ ਘਰ ਵਿੱਚ ਝਾੜੂ ਲਗਾਉਣ ਦੀ ਵਰਤੋਂ ਤੋਂ ਮਨ੍ਹਾ ਕਰਦੇ ਹੋ ਸੁਣਿਆ ਹੋਵੇਗਾ। ਇਸੇ ਤਰ੍ਹਾਂ ਕਹਿੰਦੇ ਹਨ ਕਿ ਝਾੜੂ ਧਰਮ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਤੁਸੀਂ ਰੁੱਖ ਨਾਲ ਝਾੜੂ ਲਗਾਉਂਦੇ ਹੋ, ਅਸਲ 'ਚ ਸੱਚ ਕੀ ਹੈ? ਤੁਹਾਡੇ ਪੈਰ ਗੰਦੇ ਹੋ ਜਾਣਗੇ। ਝਾੜੂ ਨੂੰ ਪਾਰ ਕਰਨਾ ਦੇਵੀ ਲਕਸ਼ਮੀ ਦਾ ਅਪਮਾਨ ਹੋ ਜਾਂਦਾ ਹੈ। ਜਦੋਂ ਤੁਸੀਂ ਹਥੇਲੀ ਨਾਲ ਝਾੜੂ ਨੂੰ ਛੂੰਹਦੇ ਹੋ, ਦੇਵੀ ਲਕਸ਼ਮੀ ਰਾਤ ਨੂੰ ਫਿਰ ਨਾਰਾਜ਼ ਹੋ ਜਾਂਦੇ ਹਨ। ਘਰ ਵਿੱਚ ਘੁੰਮ ਰਹੇ ਕੀਟਾਣੂ ਤੁਹਾਡੇ ਘਰ ਵਿੱਚ ਫੈਲਦੇ ਹਨ। ਆਪਣੀ ਹਥੇਲੀ ਨਾਲ ਝਾੜੂ ਨੂੰ ਕਦੇ ਨਾ ਛੂਹੋ। ਜੇਕਰ ਝਾੜੂ 'ਤੇ ਕੋਈ ਧੂੜ ਲੱਗ ਜਾਵੇ, ਉਸ ਨੂੰ ਤੁਰੰਤ ਧੋਣਾ ਚਾਹੀਦਾ ਹੈ। ਸੂਰਜ ਡੁੱਬਣ ਤੋਂ ਪਹਿਲਾਂ ਕਦੇ ਵੀ ਝਾੜੂ ਦੀ ਧੂੜ ਘਰ ਤੋਂ ਬਾਹਰ ਨਾ ਸੁੱਟੋ। ਸ਼ਾਸਤਰਾਂ ਵਿੱਚ ਇਸ ਧੂੜ ਨੂੰ ਬਹੁਤ ਵੱਧ ਮੰਨਿਆ ਜਾਂਦਾ ਹੈ, ਘਰ ਤੋਂ ਬਾਹਰ ਨਹੀਂ ਸੁੱਟਣਾ ਚਾਹੀਦਾ। ਕੂੜੇ ਕਰਕਟ ਨੂੰ ਇਹ ਬੜਾ ਹੀ ਬੁਰਾ ਸ਼ਗਨ ਮੰਨਿਆ ਜਾਂਦਾ ਹੈ। ਜਿੱਥੇ ਬਾਹਰਲੇ ਲੋਕ ਇਸ ਨੂੰ ਨਾ ਵੇਖ ਸਕਣ, ਉੱਥੇ ਝਾੜੂ ਨੂੰ ਰੱਖਿਆ ਕਰੋ। ਹੁਣ ਤੁਸੀਂ ਸੋਚ ਰਹੇ ਹੋ ਕਿ ਝਾੜੂ ਨਾਲ ਕੀ ਕਰ ਰਹੇ ਹਾਂ ਅਸੀਂ, ਸਾਨੂੰ ਝਾੜੂ ਕਿੱਥੇ ਰੱਖਣਾ ਹੈ। ਤੁਸੀਂ ਇਸ ਨੂੰ ਬਿਸਤਰ ਦੇ ਹੇਠਾਂ ਰੱਖਣ ਦੀ ਬਜਾਏ ਸੋਚ ਰਹੇ ਹੋਵੋਗੇ ਕਿ ਅਜਿਹਾ ਕਰਨ ਤੋਂ ਬਿਲਕੁਲ ਵੀ ਬਚਣਾ ਚਾਹੀਦਾ ਹੈ, ਨਹੀਂ ਤਾਂ ਤੁਹਾਡੇ ਘਰ ਵਿੱਚ ਜਲਦ ਹੀ ਭੋਜਨ ਖਤਮ ਹੋ ਜਾਵੇਗਾ। ਇਸ ਲਈ ਬਿਸਤਰੇ ਦੇ ਹੇਠਾਂ ਝਾੜੂ ਰੱਖਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਹਨ। ਜੇਕਰ ਕੋਈ ਬੱਚਾ ਅਚਾਨਕ ਘਰ ਵਿੱਚ ਝਾੜੂ ਲਗਾਉਣਾ ਸ਼ੁਰੂ ਕਰਦਾ ਤਾਂ ਸਮਝੋ ਮਹਿਮਾਨ ਆਉਣ ਵਾਲੇ ਹਨ। ਸਾਡੇ ਝਾੜੂ ਨਾਲ ਜੁੜੇ ਸ਼ਗਨ ਤੇ ਅਪਸ਼ਗਨ, ਇਹਨਾਂ ਗੱਲਾਂ ਨੂੰ ਮੰਨਿਆ ਜਾਂਦਾ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਘਰ ਨੂੰ ਨਿਯਮਤ ਤੌਰ 'ਤੇ ਪੋਚਾ ਮਾਰਨ ਨਾਲ ਮਾਤਾ ਲਕਸ਼ਮੀ ਵਾਸ ਕਰਦੀ ਹੈ। ਇੱਕ ਪੁਰਾਣੀ ਮਾਨਤਾ ਹੈ ਕਿ ਵੀਰਵਾਰ ਨੂੰ ਘਰ ਵਿੱਚ ਪੋਚਾ ਮਾਰਨ ਸਮੇਂ ਉਸ ਵਿੱਚ ਸੇਂਧਾ ਨਮਕ ਪਾਣੀ ਵਿੱਚ ਮਿਲਾ ਲਿਆ ਕਰੋ। ਇਸ ਦੇ ਨਾਲ ਤੁਹਾਡਾ ਘਰ ਖੁਸ਼ਹਾਲੀ ਨਾਲ ਭਰ ਜਾਵੇਗਾ, ਤੁਹਾਡੇ ਘਰ ਦਾ ਮਾਹੌਲ ਸ਼ਾਂਤ ਨਵਾਂ ਬਣ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।